ਦੀਵਾਲੀ ਦੇ ਤਿਉਹਾਰ ਦੇ ਉੱਤੇ ਪਟਾਕੇ ਤੇ ਆਤਿਸ਼ਬਾਜ਼ੀ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਆਤਿਸ਼ਬਾਜ਼ੀ ਚਲਾਉਣ ਦੇ ਨਾਲ ਕਾਫੀ ਲੋਕਾਂ ਦਾ ਵੱਡਾ ਨੁਕਸਾਨ ਹੁੰਦਾ ਹੈ, ਕਿਉਂਕਿ ਆਤਿਸ਼ਬਾਜ਼ੀ ਦਾ ਪਤਾ ਨਹੀਂ ਹੁੰਦਾ ਉਸਨੇ ਕਿਸ ਪਾਸੇ ਚਲੇ ਜਾਣਾ ਹੈ, ਜਿਸ ਤੋਂ ਬਾਅਦ ਜਾ ਕੇ ਕਾਫੀ ਦੁਕਾਨਾਂ ਦੇ ਵਿੱਚ ਕਾਫੀ ਲੋਕਾਂ ਦੇ ਹੋਰ ਹੀ ਵੱਡੇ ਨੁਕਸਾਨ ਕਰ ਜਾਂਦੀ ਹੈ। ਤਾਂ ਇਸ ਤਰੀਕੇ ਦਾ ਹੀ ਮਾਮਲਾ ਰਾਤ ਬਠਿੰਡਾ ਦੇ ਊਧਮ ਸਿੰਘ ਨਗਰ ਤੋਂ ਆਇਆ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਕਿ ਉਹ ਫੈਕਟਰੀ ਦੇ ਵਿੱਚ ਆਤਿਸ਼ਬਾਜ਼ੀ ਆਣ ਕੇ ਵੜ ਗਈ, ਜਿਸ ਤੋਂ ਬਾਅਦ ਪੂਰਾ ਫਰਨੀਚਰ ਸੜ ਕੇ ਸਵਾਹ ਹੋ ਗਿਆ। ਤਾਂ ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਫੈਕਟਰੀ ਚਲਾਈ ਜਾ ਰਹੀ ਸੀ, ਜਿਸ ਦੇ ਨਾਲ ਨਜ਼ਦੀਕ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਇਹ ਅੱਗ ਦੀਆਂ ਭਾਂਬੜ ਦੀਆਂ ਲਪਟਾਂ ਵੜ ਗਈਆਂ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਇੱਕ ਡਰ ਸਤਾਉਣ ਲੱਗ ਗਿਆ, ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਨਾ ਅੱਗ ਲੱਗ ਜੇ, ਜਿਸ ਤੋਂ ਬਾਅਦ ਲੋਕ ਘਰਾਂ ਤੋਂ ਬਾਹਰ ਨਿਕਲੇ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਕਿਉਂਕਿ ਇਸ ਤਰੀਕੇ ਦੇ ਹਾਦਸੇ ਦੇ ਵਿੱਚ ਕਈ ਵਾਰ ਕਾਫੀ ਵੱਡੇ ਜਾਨੀ ਨੁਕਸਾਨ ਵੀ ਹੋ ਜਾਂਦੇ ਨੇ। ਪਰ ਦੱਸਿਆ ਜਾ ਰਿਹਾ ਕਿ ਫੈਕਟਰੀ ਮਾਲਕ ਰਾਤ ਆਪਣੀ ਫੈਕਟਰੀ ਬੰਦ ਕਰਕੇ ਗਏ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰਾਤ ਨੂੰ ਹੀ ਕਿਸੇ ਵਿਅਕਤੀ ਦਾ ਫੋਨ ਆਉਂਦਾ ਕਿ ਉਹਨਾਂ ਦੀ ਫੈਕਟਰੀ ਦੇ ਵਿੱਚ ਆਤਿਸ਼ਬਾਜ਼ੀ ਕਾਰਨ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹ ਭੱਜੇ ਭੱਜੇ ਜਦੋਂ ਵਾਪਸ ਆਪਣੀ ਫੈਕਟਰੀ ਕੋਲ ਆਉਂਦੇ ਨੇ ਤਾਂ ਉਸ ਦੇ ਵਿੱਚ ਕੁਝ ਵੀ ਨਹੀਂ ਬਚਿਆ ਹੁੰਦਾ, ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਤੇ ਨਜ਼ਦੀਕ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਸੀਂ ਕਾਫੀ ਵਾਰ ਪ੍ਰਸ਼ਾਸਨ ਨੂੰ ਵੀ ਅਪੀਲ ਕਰ ਚੁੱਕੇ ਹਾਂ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਲੱਗੀ ਹੋਈ ਫੈਕਟਰੀ ਨੂੰ ਇਸ ਜਗ੍ਹਾ ਤੋਂ ਹਟਾਇਆ ਜਾਵੇ, ਕਿਉਂਕਿ ਉਹਨਾਂ ਦੇ ਘਰਾਂ ਨੂੰ ਵੀ ਇੱਕ ਵੱਡਾ ਡਰ ਹੈ, ਕਿਉਂਕਿ ਘਰਾਂ ਦੇ ਵਿੱਚ ਇਸ ਅੱਗ ਲੱਗਣ ਦੇ ਕਾਰਨ ਤਰੇੜਾਂ ਵੀ ਆ ਗਈਆਂ ਨੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਨਾਲ ਨਾਲ ਦੇਖੋ ਤੇ ਉੱਥੇ ਨਜ਼ਦੀਕ ਲੋਕਾਂ ਵੱਲੋਂ ਹੋਰ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮਦਨ ਲਾਲ ਸ਼ਰਮਾ ਜੀ।
ਕਿਹੜਾ ਏਰੀਆ ਇਹ?
ਹਾਂਜੀ, ਇਹ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਕਾਹਦੀ ਫੈਕਟਰੀ ਹੈ ਇਹ?
ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਜੀ ਇਹ।
ਅੱਛਾ।
ਇੱਥੇ ਬੈੱਡ ਅਲਮਾਰੀਆਂ ਬਣਾਉਣੇ ਆ।
ਅੱਛਾ, ਫਿਰ ਕੀ ਹੋਇਆ?
ਸੋਫੇ ਵਗੈਰਾ। ਤੇ ਅਚਾਨਕ ਪਤਾ ਨਹੀਂ ਹੈ, ਹਮ ਤਾਂ ਘਰੇ ਗਏ ਆ ਜੀ, ਸਾਰੇ ਬੰਦਿਆਂ ਛੁੱਟੀ ਕੀਤੀ ਹੈ, ਦੀਵਾਲੀ ਮਨਾਈ ਅੱਜ।
ਅੱਛਾ।
ਤੇ ਅਚਾਨਕ ਘਰੋਂ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ। ਰੱਬ ਜਾਣੇ ਜੀ ਹੁਣ ਕੀ ਹੋਇਆ, ਇਹਨੂੰ ਕੱਲ੍ਹ ਨੂੰ ਪਤਾ ਲੱਗੂਗਾ ਜੀ।
ਲੇਬਰ ਵੀ ਰਹਿੰਦੀ ਇੱਥੇ?
ਲੇਬਰ ਰਹਿੰਦੇ ਜੀ ਵਿੱਚ ਛੇ ਬੰਦੇ ਤਾਂ ਇੱਕ ਰਹਿੰਦੇ ਜੀ, ਇੱਕ ਪਰਿਵਾਰ ਰਹਿੰਦਾ ਵਿੱਚ।
ਲੇਬਰ ਵਾਲੇ ਸੀ ਸਾਰੇ?
ਸਾਰੇ ਲੇਬਰ ਵਾਲੇ ਸਹੀ ਸਲਾਮਤ ਆ ਜੀ, ਸਹੀ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਜੀ, ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦੇ। ਮੈਂ ਤਾਂ ਮੈਨੂੰ ਦੋ ਦਿਨ ਨਹੀਂ ਹੋਏ ਗੱਡੀਆਂ ਨਹੀਂ ਮਾਲ ਮਾਲ ਲਗਾ ਕੇ ਰੱਖੇ ਨੂੰ ਦੀਵਾਲੀ ਕਰਕੇ।
ਕਿੰਨਾ ਕੁ ਮਾਲ ਮੰਗਾਇਆ ਸੀਗਾ?
ਮਾਲ ਬਹੁਤ ਮੰਗਾਇਆ ਸੀਗਾ ਜੀ, ਤਿੰਨ ਚਾਰ ਟਰੱਕ ਤਾਂ ਮੈਂ ਮਾਲ ਸਾਗਵਾਨ ਲੱਕੜ ਦੇ ਮੰਗਾ ਰੱਖਿਆ ਜੀ।
ਹੁਣ ਅੱਗ ਤੇ ਕੰਟਰੋਲ ਹੋ ਗਿਆ?
ਹਾਂਜੀ ਹਾਂਜੀ, ਕੰਟਰੋਲ ਹੋ ਗਿਆ ਜੀ, ਕੰਟਰੋਲ ਹੋ ਗਿਆ।
ਉਦੋਂ ਹਾਂਜੀ ਵੀਰ ਜੀ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਸਾਗਰ ਕੁਮਾਰ ਜੀ।
ਅਹ ਕਿਹੜਾ ਏਰੀਆ ਹੈ?
ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਕੀ ਗੱਲ ਹੋਈ ਹੈ, ਸਮਾਨ ਤੁਹਾਡਾ ਬਾਹਰ ਕੱਢਿਆ ਪਿਆ?
ਗੱਲ ਜੀ ਆ ਨਾਲ ਫਰਨੀਚਰ ਫੈਕਟਰੀ ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਨਕ- ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਆ ਵੀ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਤਾਂ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਕਿਸ ਤਰ੍ਹਾਂ ਦਾ ਹੋਇਆ ਨੁਕਸਾਨ?
ਹੋਰ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ?
ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਮਕਾਨ ਸਾਰਾ ਕੰਡਮ ਹੋ ਗਿਆ ਸਾਡਾ, ਡਿੱਗਣ ਦੇ ਤਾਰ ਤੇ ਆ ਗਿਆ ਸਾਰਾ ਮਕਾਨ।
ਕੀ ਲੱਗਦਾ ਇਹ ਫੈਕਟਰੀ ਜਿਹੜੀ ਰਿਹਾਇਸ਼ੀ ਏਰੀਏ 'ਚ ਲੱਗੀ ਹੋਈ ਹੈ, ਕੀ ਠੀਕ ਲੱਗਦਾ?
ਬਹੁਤ ਗਲਤ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਿਹਾਇਸ਼ੀ ਏਰੀਏ 'ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ, ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ। ਇਹਨਾਂ ਨੂੰ ਕਾਨੂੰਨ ਨੂੰ, ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਚ- ਇੱਥੋਂ ਬੰਦ ਕਰਾਇਆ ਜਾਵੇ, ਚੁਕਾਇਆ ਜਾਵੇ। ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹੀ ਫੈਕਟਰੀ 'ਚ।
ਫਿਰ ਕੀ ਮੰਗ ਕਰਦੇ ਤੁਸੀਂ? ਤੁਹਾਡਾ ਨੁਕਸਾਨ ਹੋਇਆ ਜਿਹੜਾ।
ਸਾਡੀ ਮ- ਸਾਡੀ ਮੰਗ ਇਹ ਹੈ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ, ਪੈਸਾ ਉਹਨਾਂ ਦਿੱਤਾ ਜਾਵੇ ਜੀ।
ਜੇ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੀ, ਇੱਕ ਵਾਰੀ ਪਹਿਲਾਂ ਵੀ ਲੱਗ ਗਈ ਸੀ।
ਹਾਂਜੀ, ਇਹ ਦੂਸਰੀ ਵਾਰੀ ਅੱਗ ਲੱਗੀ ਹੈ ਜੀ। ਪਹਿਲਾਂ ਵੀ ਬਹੁਤ ਅੱਗ ਲੱਗੀ ਸੀ, ਉਦੋਂ ਵੀ ਫਾਇਰ ਬ੍ਰਿਗੇਡ ਨਾਲ ਬੁਝਾਈਆਂ, ਹੁਣ ਵੀ ਫਾਇਰ ਬ੍ਰਿਗੇਡ ਨਾਲ ਬੁਝਾਇਆ। ਸਾਰਾ ਮਕਾਨ ਸਾਡਾ ਗਿਆ ਜੀ। ਅੰਦਰ ਇਹਨਾਂ ਸਿਲੰਡਰ ਪਏ ਸੀ, ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਦਾ ਨੁਕਸਾਨ ਹੋਣਾ ਸੀ, ਪਬਲਿਕ ਦਾ ਨੁਕਸਾਨ ਹੋਣਾ ਸੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਤਾਂ ਸਾਡੀ ਇਹੀ ਮੰਗ ਹੈ ਜੀ, ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰਿਹਾਇਸ਼ੀ ਏਰੀਏ ਚੋਂ, ਜੋ ਸਾਡਾ ਨੁਕਸਾਨ ਹੋਇਆ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ, ਸਬ ਫਾਇਰ ਅਫਸਰ। ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਊਧਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ ਸਤਾਰਾਂ ਦੇ ਵਿੱਚ ਇੱਕ ਪਲਾਈ ਫੈਕਟਰੀ, ਜਿੱਥੇ ਕਿ ਬੈੱਡ ਵਗੈਰਾ ਵੀ ਬਣਦੇ ਨੇ, ਉੱਥੇ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ out out of station we fire tender ਲਗਾ ਰੱਖੀ ਸੀ, ਇੱਕ ਉਹਨਾਂ ਨੂੰ ਰਵਾਨਾ ਕੀਤਾ। ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗੌਰਮੈਂਟ ਵੱਲੋਂ ਬਾਊਜ਼ਰ ਮਿਲਿਆ, ਜਿਹਦਾ ਕਿ ਚੌਦਾਂ ਚੌਦਾਂ ਹਜ਼ਾਰ ਲੀਟਰ ਕਪੈਸਿਟੀ ਹੈ, ਉਹ ਵੀ ਸ- ਅ, ਨਾਲ ਦੀ ਨਾਲ ਭੇਜਤਾ। ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ ਕਿਊ ਆਰ ਵੀ ਤੇ ਵੀ ਇੱਥੇ ਮੌਜੂਦ ਹਾਂ ਜੀ। ਇਸ time situation under of control ਹੈ ਜੀ।
ਅਹ ਕਿੰਨੀਆਂ ਗੱਡੀਆਂ ਫਾਇਰ ਫਾਇਰ ਟੈਂਡਰ ਦੀਆਂ ਭੇਜੀਆਂ ਗਈਆਂ?
ਆਪਣੇ ਕੋਲੇ ਜੀ ਇਸ ਟਾਈਮ ਦਸ ਫਾਇਰ ਟੈਂਡਰ ਨੇ ਜੀ।
ਨਹੀਂ, ਇੱਥੇ ਕਿੰਨੀਆਂ ਭੇਜੀਆਂ ਗਈਆਂ ਜੀ?
ਇੱਥੇ ਜੀ, ਇੱਥੇ ਅਸੀਂ ਟੋਟਲ ਪੰਜ ਭੇਜੀਆਂ ਜੀ।
ਅਹ ਪਤਾ ਲੱਗਾ ਵੀ ਇਹ ਅੱਗ ਕਾਸ ਨਾਲ ਲੱਗੀ ਹੈ ਜੀ ਕੋਈ?
ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ, ਥੋੜ੍ਹਾ ਜਿਹਾ ਬੁਝਾ ਲਈਏ, ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ।
ਹੁਣ ਅੱਗ ਕੰਟਰੋਲ ਚ ਆਈ?
ਹਾਂਜੀ, ਕੰਟਰੋਲ 'ਚ ਹੈ ਜੀ, ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ। ਜੇ ਥੋੜੀ ਮੋਟੀ ਰਹਿ ਗਈ ਤਾਂ ਉਹਦੇ ਤੇ ਵੀ ਅਸੀਂ ਪਾਣੀ ਪੂਣੀ ਪਾ ਕੇ ਇਹਨਾਂ ਤੋਂ ਨੁਕਸਾਨ ਪਹੁੰਚਾਏ ਬਗੈਰ ਆਪਦਾ ਕੰਟਰੋਲ ਕਰ ਰਹੇ ਹਾਂ ਜੀ।
Thank you.
Okay.
ਕੋਈ ਲਾਈਟ ਛੇੜੀ ਤੇ ਪੈਂਦੀ ਹੈ ਥੋੜ੍ਹਾ ਜਿਹਾ। ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਅੱਗ ਲੱਗੀ?
ਅ, ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਇਹ ਊਧਮ ਸਿੰਘ ਨਗਰ ਦੀ ਸਤਾਰਾਂ ਨੰਬਰ ਗਲੀ ਹੈ ਜੀ। ਤੇ ਸਾਨੂੰ ਇਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ, ਉੱਥੇ ਅੱਗ ਲੱਗੀ। ਅਸੀਂ ਫੌਰਨ ਇੱਥੇ ਪਹੁੰਚੇ ਹੈਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਹੈ ਜਿਹੜੇ, ਉਹ ਬੜੀ ਉਸ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ।
ਡੇਰਾ ਪ੍ਰੇਮੀ ਵੀ ਆਏ ਹੋਏ ਵਿੱਚ?
ਹਾਂਜੀ, ਮਤਲਬ ਹਰ ਇੱਕ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਈਆਂ ਗੀਆਂ। ਤੇ ਨੁਕਸਾਨ ਬਾਰੇ ਹਜੇ ਕੋਈ ਜਾਇਜ਼ਾ ਨਹੀਂ ਕਿ ਉਹ ਨੁਕਸਾਨ ਉਹ ਮਾਲਕ ਆਏ ਵੇ ਹੈ, ਉਹਨਾਂ ਨਾਲ ਗੱਲਬਾਤ ਕਰਕੇ ਜੋ ਉਹ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ, ਪਰ ਇੱਕ ਵਾਰੀ ਇਹ ਅੱਗ ਤੇ ਕਾਬੂ ਪਾ ਲਿਆ ਗਿਆ ਹੈਗਾ।
ਲੱਗਦਾ ਕਿੰਨਾ ਕੁ ਨੁਕਸਾਨ ਲੱਗਦਾ ਜੀ?
ਕੀ ਲੱਗਦਾ ਹੈ ਵੀ ਇਹ ਅੱਗ ਅੱਗ ਕਿਸ ਤਰ੍ਹਾਂ ਲੱਗੀ ਹੋਵੇ?
ਅੱਗ ਦੇਖੋ ਜੀ, ਇਹ ਸਾਰਾ ਉੱਪਰੋਂ ਤਾਂ ਕਵਰ ਹੈਗਾ, ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ, ਜਿਵੇਂ ਦੀਵਾਲੀ ਦਾ ਤਿਉਹਾਰ ਹੈਗਾ, ਮਤਲਬ ਕੋਈ ਆਤਿਸ਼ਬਾਜ਼ੀ ਵਗੈਰਾ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਕੋਈ, ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੈਗਾ ਕਾਰਨ।
ਲੇਬਰ ਵੀ ਰਹਿੰਦੀ ਸੀ ਅੰਦਰ ਕੋਈ ਕੋਈ ਜਾਨੀ ਨੁਕਸਾਨ ਤੇ
ਹਾਂਜੀ, ਬੰਦੇ ਰਹਿੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ। ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂੰਆਂ ਨਿਕਲਿਆ ਹੈਗਾ, ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਹੈਗਾ, ਕਿਵੇਂ ਹੈ।
ਜਾਨੀ ਨੁਕਸਾਨ ਤਾਂ ਨਹੀਂ ਕਿਸ ਤਰ੍ਹਾਂ ਦਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ। ਠੀਕ।